NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ ਇੱਕ ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਸੇ ਹੀ- ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ ਤੀਹ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਇਕੱਤੀ ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ ਪਹਿਲੀ ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਇਸ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮੇਸ਼ਾ ਹੀ ਸ਼ੁਕਰਗੁਜ਼ਾਰ ਹਾਂ। ਮੈਂ ਲਾਸਟ ਆਰਐਮ ਡਿਵੀਜ਼ਨ ਤੋਂ ਰਿਟਾਇਰ ਹੋਇਆ ਸੀ ਔਰ ਮੈਂ ਬੜਾ ਇੱਕ ਖੁਸ਼ਕਿਸਮਤ ਹਾਂ। ਤੋ ਮੈਂ ਦਲਜੀਤ ਜੀ ਦੇ ਬਾਰੇ ਤੇ ਕੀ ਕਹਿਣਾ, ਸਾਰਿਆਂ ਨੇ ਕਹਿ ਹੀ ਦਿੱਤਾ। ਇਹਦੇ ਤੇ ਕੋਈ ਕੋਈ ਮਤਲਬ ਕਿ ਇਹ ਤੋਂ ਜ਼ਿਆਦਾ ਕੁਝ ਕਿਹਾ ਨਹੀਂ ਜਾ ਸਕਦਾ। ਪਰ ਫਿਰ ਵੀ ਜਦੋਂ ਵੀ ਅਸੀਂ ਹੁਣ ਰਿਟਾਇਰਮੈਂਟ ਤੋਂ ਬਾਅਦ ਵੀ ਜੇ ਕਦੀ ਇਹਨਾਂ ਨੂੰ ਫੋਨ ਕਰੀਦਾ, ਇੱਥੇ ਕਿਸੇ ਦਾ ਵੀ ਕੰਮ ਹੋਏ ਅੰਮ੍ਰਿਤਸਰ ਦੇ ਵਿੱਚ, ਕੋਈ ਸਾਥੀ ਸਾਡੇ ਬੀਬੀਐਮਬੀ ਦੇ ਜਿਹੜੇ ਰਿਟਾਇਰ ਹੋਏ ਆ ਜਾਂ ਕੁਝ ਹੋਰ ਹੈ ਤੋਂ ਮਿਲਦੇ ਆ, ਉਹਨਾਂ ਦੇ ਕੰਮ ਕੋਈ ਪ੍ਰੋਬਲਮ ਹੁੰਦੀ ਹੈ, ਭਾਵੇਂ ਉਹ ਕਿਸੇ ਵੀ ਡਿਵੀਜ਼ਨ 'ਚ ਕੰਮ ਕਰਦੇ ਰਹੇ ਹੋਣ ਬੀਬੀਐਮਬੀ ਦੇ ਵਿੱਚ, ਤੇ ਮੈਂ ਸਿਰਫ ਉਹਨੇ ਫੋਨ ਕਿਹਨਾਂ ਦਾ ਦਲਜੀਤ ਨੂੰ ਕਰਨਾ ਵੀ ਭਾਈ ਇਹਨਾਂ ਦਾ ਫਲਾਣੇ ਫਲਾਣੇ ਬੰਦੇ ਦਾ ਇਹ ਕੰਮ ਹੈ, ਐਫਏਸੀਓ ਚ ਹੈ, ਚੀਫ ਆਫਿਸ ਚ ਹੈ, ਉੱਥੇ ਹੈ। ਇਹਨਾਂ ਨੇ ਉਸੇ ਵਕਤ ਜਾ ਜੂ ਕੇ ਆਪਣਾ ਸਾਰਾ ਦੱਸ ਕੇ ਮੈਨੂੰ ਰਿਪੋਰਟ ਕਰਦੇ ਰਹੇ। ਤਾਂ I am very much thankful to Mister Daljit Singh. ਅਸੀਂ ਕਦੀ ਇਹਨਾਂ ਨੂੰ ਕਾਕਾ ਵੀ ਕਹਿੰਦੇ ਸੀ ਤੇ ਕਦੀ ਕਾਕਾ ਕਾਕੇ ਦਾ ਪਾਪਾ ਵੀ ਕਹਿ ਦਿੰਦੇ ਸੀਗੇ। ਜਿਵੇਂ ਕਿ ਹੁਣੇ ਆਪਣਾ ਏਆਰਓ ਸਾਹਿਬ ਨੇ ਕਿਹਾ ਕਿ ਅਸੀਂ ਚ- ਚਾਚਾ ਵੀ ਕਹਿੰਦੇ ਸੀ ਤੇ ਭਾ ਵੀ ਕਹਿੰਦੇ ਸੀ, ਉਹੀ ਅਸੀਂ ਇਹਨਾਂ ਨਾਲ, ਇਹਨਾਂ ਨੇ ਕਦੀ ਕਦੀ ਮਹਿਸੂਸ ਨਹੀਂ ਕੀਤਾ ਔਰ ਕੰਮ ਬੜਾ ਖੁਸ਼ ਹੋ ਕੇ ਅੱਗੇ ਜਦੋਂ ਵੀ ਕੋਈ ਵੀ ਆਉਂਦਾ, ਭਾਵੇਂ ਕੋਈ ਰਿਟਾਇਰੀ ਹੋਵੇ, ਬਜ਼ੁਰਗ ਹੋਵੇ, ਯੰਗ ਹੋਵੇ, ਹਰ ਇੱਕ ਨੂੰ ਪ੍ਰੋਪਰਲੀ ਅਟੈਂਡ ਕਰਦੇ ਰਹੇ। I am so thankful. Okay.
ਜੀ ਆਇਆਂ ਨੂੰ ਕਹਿੰਦਾ। ਬਾਕੀ ਅਹ, ਕਾਕੇ ਭਾਈ ਬਾਰੇ ਕੋਈ ਸ਼ਬਦ ਹੀ ਹੈ ਨਹੀਂ ਉਹਨਾਂ ਦੀ ਤਾਰੀਫ ਕਰਨ ਲਈ।
ਉਹਨਾਂ ਨੇ ਇਹ ਨਹੀਂ ਹੈ ਕਿ ਡਿਵੀਜ਼ਨ ਦੇ ਬੰਦਿਆਂ ਦਾ ਕੰਮ ਕੀਤਾ, ਬਾਹਰੋਂ ਵੀ ਜਿਹੜਾ ਬੰਦਾ ਆਇਆ ਉਹਦਾ ਵੀ ਕੰਮ ਕਦੀ ਨਾ ਨਹੀਂ ਕੀਤੀ, ਸਗੋਂ ਨਾਲ ਜਾ ਕੇ ਕੰਮ ਕਰਵਾ ਕੇ ਆਏ। ਤੇ ਕਿਸੇ ਤੋਂ ਮੇਰੇ ਹਿਸਾਬ ਨਾਲ ਅੱਜ ਤੱਕ ਕਿਸੇ ਕੋਲ ਪੰਜੀ ਨਹੀਂ ਲਈ ਹੋਣੀ। ਇਹ ਮਗੀ ਕੰਮ ਕਰਦਾ ਸਾਡੇ ਤਾਂ ਬਹੁਤ ਮਗੀ ਅਸੀਂ ਇਹਨਾਂ ਨੂੰ, ਮੈਂ ਤਾਂ ਇਹਨਾਂ ਨੂੰ ਕਾਕਾ ਭਾਜੀ ਕਹਿੰਦਾ, ਉਹਦਾ ਮੇਰੇ ਚਾਚਾ ਜੀ ਵੀ ਹੈ, ਠੀਕ ਹੈ, ਪਰ ਅਸੀਂ ਇਹਨਾਂ ਨੂੰ ਕਾਕਾ ਭਾਜੀ ਕਹੀਦਾ। ਤੇ ਕਦੀ ਸਾਨੂੰ ਮਗੀ ਕਹ ਲਓ ਕਿ ਕੋਈ ਅਹ, ਪਰੇਸ਼ਾਨੀ ਹੋਈ, ਇਹਨਾਂ ਕੋਲ ਗਏ ਭਾਜੀ।
ਸਿੰਘ ਜੀ ਉਰਫ ਕਾਕਾ, ਜਿਹਦੇ ਕਾਕਾ ਦੇ ਨਾਂ ਤੇ ਮਸ਼ਹੂਰ ਹੈਗੇ ਆ, ਉਹਨਾਂ ਦੀ ਅੱਜ ਵਿਦਾਇਗੀ ਪਾਰਟੀ ਸਾਰੇ ਜਿਹੜੇ ਪਹੁੰਚੇ ਅਫਸਰ ਸਾਹਿਬਾਨ ਤੇ ਮੇਰੇ ਕਰਮਚਾਰੀ ਭਰਾਵੋ, ਅੱਜ ਦੇ ਦਿਨ ਤੇ ਦਲਜੀਤ ਸਿੰਘ ਕਾਕੇ ਉਹਨਾਂ ਨੂੰ ਅਸੀਂ ਇਹੀ ਦੁਆ ਕਰਦੇ ਹਾਂ ਕਿ ਮਾਲਕ ਅੱਗੇ ਕਿ ਇਹਨਾਂ ਦੀ ਇਸ ਤਰ੍ਹਾਂ ਹੀ ਜਿਹੜੀ ਸਿਹਤ ਹੈਗੀ ਆ ਬਹੁਤ ਵਧੀਆ, ਅੱਜ ਤੱਕ ਮਾਲਕ ਨੇ ਇੱਥੇ ਤੱਕ ਪਹੁੰਚਾਇਆ, ਅੱਗੇ ਵੀ ਇਸ ਤਰ੍ਹਾਂ ਇਹਨਾਂ ਦੀ ਸਿਹਤ ਜਿਹੜੀ ਹੈਗੀ ਚੜ੍ਹਦੀ ਕਲਾ 'ਚ ਰੱਖਣ। ਸੋ ਇਹਨਾਂ ਦੇ ਸਬੰਧ ਦੇ ਵਿੱਚ ਜਿਹੜੇ ਲਫ਼ਜ਼ ਹੈਗੇ ਆ ਕਿ ਇਹਨਾਂ ਦੀ ਡਿਊਟੀ ਦਾ ਕੰਮ ਕਰਨ ਦਾ ਤਰੀਕਾ ਜਾਂ ਸੁਭਾਅ ਜਿਹੜਾ ਹੈਗਾ, ਉਹ ਭਾਟੀਆ ਸਾਹਿਬ ਤੁਹਾਨੂੰ ਸਾਰਾ ਡਿਟੇਲ 'ਚ ਦੱਸ ਗਏ ਆ। ਜੋ ਸਾਡੇ ਨਾਲ ਅਸੀਂ ਚੌਦਾਂ ਚ ਵੀਹ ਸੌ ਚੌਦਾਂ ਜਦੋਂ ਇੱਥੇ ਪੋਸਟਿੰਗ ਹੋ ਕੇ ਆਏ ਆ ਤੇ ਸਾਡਾ ਵਾਹ ਜਿਹੜਾ ਡਿਵੀਜ਼ਨ ਦੇ ਨਾਲ ਪਿਆ, ਤਾਂ ਉਸ ਸਬੰਧ ਦੇ ਵਿੱਚ ਦਲਜੀਤ ਸਿੰਘ ਕਾਕਾ ਉਹਨਾਂ ਦਾ ਜਿਹੜਾ ਸੁਭਾਅ ਬਹੁਤ ਹੀ ਨਿੱਘੇ ਸੁਭਾਅ ਤੇ ਕੰਮ ਦੀ ਵਰਕਿੰਗ ਜਿਹੜੀ ਆ ਪੂਰੇ ਪ੍ਰੋਜੈਕਟ ਦੇ ਵਿੱਚ ਜਿਹੜੀ ਹੈਗੀ ਆ ਸਾਰੀਆਂ ਡਿਵੀਜ਼ਨਾਂ ਤੋਂ ਪਹਿਲੇ ਨੰਬਰ ਤੇ ਜਿਹੜੀ ਆਰਐਮ ਡਿਵੀਜ਼ਨ ਦਾ ਤਨਖਾਹ ਦਾ ਜਿਹੜਾ ਮਸਲਾ ਹੈਗਾ, ਉਹ ਕਹਿੰਦੇ ਸਿਰਫ ਆਰਐਮ ਡਿਵੀਜ਼ਨ ਜਿਹੜੀ ਪਹਿਲੇ ਨੰਬਰ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ, ਉਹ ਸਿਰਫ ਕਾਕੇ ਦੀ ਬਦੌਲਤ ਸੀਗਾ ਕਿ ਇਹ ਬਹੁਤ ਐਫਰਟ ਕਰਦੇ ਸੀ ਤਨਖਾਹ ਪ੍ਰਤੀ ਪੂਰਾ ਜਿਹੜਾ ਹੈਗਾ। ਇਹਨਾਂ ਨਾਲ ਵੀਹ ਤਰੀਕ ਤੋਂ ਬਾਅਦ ਇਹਨਾਂ ਨੂੰ ਸ਼ੁਰੂ ਹੋ ਜਾਂਦਾ ਵੀ ਡਿਊਟੀ ਸਰਟੀਫਿਕੇਟ ਲਿਆਓ ਜਾਂ ਇਦਾਂ ਵੱਖ-ਵੱਖ ਕੈਟਾਗਰੀਆਂ ਦੇ ਕਰਮਚਾਰੀ ਉਹਨਾਂ ਦੇ ਡਿਊਟੀ ਸਰਟੀਫਿਕੇਟ ਮੁਕਾ ਕੇ ਜਿਹੜੀ ਤਨਖਾਹਾਂ ਜਿਹੜੀਆਂ ਬਣਾ ਦਿੰਦੇ। ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਅਸੀਂ ਸੋ- ਸੋਚਦੇ ਸੀਗੇ ਵੀ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਰੀਐਮਪਲੋਇਮੈਂਟ ਲੈਣੀ ਨਹੀਂ ਸੀਗੀ ਤੇ ਅਸੀਂ ਕਾਕਾ ਭਾਜੀ ਨੂੰ ਇੱਕ ਦੋ ਵਾਰੀ ਕਿਹਾ ਕਿ ਚਲੋ ਅਸੀਂ ਅਹ ਜਦੋਂ ਤਨਖਾਹ ਤੇ ਤੁਸੀਂ ਬਣਾਉਂਦੇ ਸੀ, ਹੁਣ ਤੁਹਾਡੇ ਤੋਂ ਬਾਅਦ ਦਾ ਕੰਮ ਕੌਣ ਸੰਭਾਲੇਗਾ? ਕਹਿੰਦੇ ਆਪੇ ਕੰਮ ਚੱਲਦੇ ਰਹਿਣੇ ਆ, ਪਹਿਲਾਂ ਵੀ ਚੱਲਦੇ ਰਹੇ ਆ। ਅਸੀਂ ਕਿਹਾ ਵੀ ਕਾਕਾ ਭਾਜੀ ਵੀ ਗੱਲ ਹੈਗੀ ਆ, ਤੁਸੀਂ ਰੀਐਮਪਲੋਇਮੈਂਟ ਤੁਸੀਂ ਭਰੋ, ਜਿੱਦਾਂ ਨਾ ਕਿੱਦਾਂ ਤੁਸੀਂ ਲੋਕਲ ਹੈਗੇ ਆ, ਚਲੋ ਇਸ ਤਰ੍ਹਾਂ ਹੀ ਤੁਹਾਡੇ ਨਾਲ ਚਾਰ ਸਾਲ ਹੋਰ ਜਿਹੜਾ ਤੁਹਾਡੇ ਨਾਲ ਸਾਡਾ ਸਹਿਯੋਗ ਬਣਿਆ ਰਹੇਗਾ। ਤੋ ਇਹਨਾਂ ਨੂੰ ਅਸੀਂ ਬੜੇ ਜ਼ੋਰ ਨਾਲ ਇਹਨਾਂ ਦਾ ਰੀਐਮਪਲੋਇਮੈਂਟ ਦਾ ਕੇਸ ਇਹਨਾਂ ਦਾ ਭਜਵਾਇਆ ਤੇ ਇਹਨਾਂ ਨੇ ਸਾਡੀ ਜਿਹੜੀ ਗੱਲ ਕਬੂਲੀ ਹੈਗੀ ਆ। ਮੁੜ ਕੇ ਸਾਡੇ ਚਾਰ ਸਾਲ ਦਾ ਸਾਨੂੰ ਸਮਾਂ ਮਿਲੇਗਾ, ਅਸੀਂ ਇਹਨਾਂ ਦੇ ਨਾਲ ਵਿਚਰਦੇ ਰਵਾਂਗੇ। ਸੋ ਕਾਕੇ ਭਾਜੀ ਦੀ ਜਿਹੜੀਆਂ ਸੇਵਾਵਾਂ ਉਹ ਸਾਰੇ ਜਾਣਦੇ ਆ। ਕੋਈ ਵੀ ਐਸਾ ਸ਼ਖਸ ਪੂਰੇ ਪ੍ਰੋਜੈਕਟ ਤੇ ਨਹੀਂ ਹੋਊਗਾ ਜਿਹੜਾ ਕੋਈ ਜਿਹਨੂੰ ਕਿਸੇ ਨੂੰ ਕੋਈ ਸ਼ਿਕਾਇਤ ਹੋਵੇ ਕਿ ਜਿੱਦਾਂ ਕਿਸੇ ਨਾ ਕਿਸੇ ਕਰਮਚਾਰੀ ਦੀ ਮਾੜੀ ਮੋਟੀ ਚੱਲਦੇ ਜੇ ਹੁੰਦਾ ਹੈਗਾ ਨਾ ਵੀ ਕੋਈ ਨਾ ਕੋਈ ਹੁੰਦੀ ਹੈਗੀ ਆ, ਪਰ ਇੱਕ ਐਸਾ ਇਹ ਸ਼ਖਸ ਹੈਗਾ ਕਿ ਇਹਦੇ ਸਬੰਧ ਦੇ ਵਿੱਚ ਦੇਖੋ, ਅੱਜ ਜਦੋਂ ਹੁਣ ਰਿਟਾਇਰਮੈਂਟ ਦੀ ਆ ਪਾਰਟੀ 'ਚ ਅਸੀਂ ਆ ਰਹੇ ਸੀ, ਪੂਰੀ ਡਿਵੀਜ਼ਨ ਦੇ ਵਿੱਚ ਉਹ ਬੰਦਾ ਹੀ ਕੋਈ ਨਹੀਂ ਰਿਹਾ, ਸਾਰੇ ਚੱਲ ਗਏ। ਮੈਂ ਦੇਖਿਆ, ਮੈਂ ਕਿਹਾ ਪਿੱਛੇ ਉਹ ਰਿਟਾਇਰਮੈਂਟ ਇੱਕ ਹੋਈ ਸੀਗੀ ਤੇ ਉਹ ਪੂਰੀ ਡਿਵੀਜ਼ਨ ਦੇ ਵਿੱਚ ਕੋਈ ਰਿਹਾ ਹੀ ਨਹੀਂ ਸੀਗਾ, ਤਾਂ ਮੈਨੂੰ ਲੱਗਾ ਵੀ ਤਾਂ ਨਹੀਂ ਇਦਾਂ ਨਹੀਂ ਚਾਹੀਦਾ।
ਜੀਤ ਭਾਜੀ ਬਾਰੇ ਦੋ ਲਾਈਨਾਂ ਕਹਿਣਗੇ, ਆ ਜਾਓ ਸਰ।
मुख्य मेहमान दलजीत उर्फ काका पाजी, जिनका आज रिटायरमेंट। गुरुओं ने जो शिक्षा दी हुई है, उस शिक्षा को ये अपने आचरण में ढाल के चल के सबकी मदद कर पाते हैं। शायद यही वजह है।
ये पंजाब की संस्कृति को पूरा रिप्रेजेंट करते हैं। कभी इनके चेहरे पे त्योरियां नहीं चढ़ेंगी, जबकि पेमेंट का काम करते हैं, सभी की पेमेंट दिलाने का, एरियर दिलाने का। तो लोग किसी का लेट भी हो जाता है तो कोई दूसरे माइंड से भी आता है, उसको भी वो इनके पास आके कोई कॉलर खड़े करके आएगा ना, कॉलर खड़े करके कि आज तो मैंने लड़ना है, वो भी कॉलर डाउन करके चला जाता है, क्योंकि ये इतने अच्छे से उसका कार्य कर रहा है, एकदम सेटिस्फाइड हो जाता है कि यार मेरा काम सच में हो रहा है। और इनके अलावा भी यही शिक्षा मैंने देखा आरएम डिवीजन में, जो बाकी हमारे पेंशन का काम करते हैं और जो करते हैं लड़के, वो इतनी तत्परता से करते हैं, इतनी तेजी से करते हैं, ऐसा लगता है जैसे उनका अपना काम है। तो ये इन्हीं की वजह से मेरे को लगता है कि ये आदत पूरे डिवीजन में फैली है। हाँ, इसी के साथ इनको आगामी रिटायरमेंट लाइफ के लिए बहुत बहुत शुभकामनाएं और हमेशा चढ़ती कला में रहें, पंजाबी में कहते हैं, और रीएम्प्लॉयमेंट में भी आ रहे हैं, ये और भी अच्छी बात है कि बीबीएमबी में इतने अच्छे लोग रीएम्प्लॉयमेंट में भी आ रहे हैं।
ਗਿਆ ਇਦਾਂ ਦੇ ਬੰਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣੀ ਡਿਊਟੀ ਤੇ ਲਾਇਲ ਰਹੋ, ਹਰ ਬੰਦੇ ਨਾਲ ਪਿਆਰ ਨਾਲ ਬੋਲੋ, ਕਿਸੇ ਨਾਲ ਲੜੋ ਝਗੜੋ ਨਹੀਂ ਔਰ ਆਪਣਾ ਕੰਮ ਐਨ ਅਪਕੀਪ ਰੱਖੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਦਲਜੀਤ ਸਿੰਘ ਜਿਹਦੀ ਅੱਜ ਰਿਟਾਇਰਮੈਂਟ ਹੈ, ਸਾਡਾ ਸਾਡੇ ਵਾਸਤੇ ਕਾਕਾ ਵੀ ਸੀਗਾ ਤੇ ਦੁਨੀਆ ਵਾਸਤੇ ਪਾਪਾ ਸੀ। ਇਹ ਬੰਦਾ ਦੁਨੀਆ ਵਾਸਤੇ ਕੰਮ ਵਾਸਤੇ ਬਹੁਤ ਸਹੀ ਬੰਦਾ ਸੀ। ਇਹਨੇ ਜਿਹੜਾ ਵੀ ਆਪਣਾ ਡਿਊਟੀ ਤੇ ਕੰਮ ਕੀਤਾ, ਡਿਊਟੀ ਦਾ ਆਪਣੀ ਦਾ ਲਾਇਲ, ਕਿਸੇ ਬੰਦੇ ਨੂੰ ਇਹਨੇ ਜਵਾਬ ਨਹੀਂ ਦਿੱਤਾ ਅੱਜ ਤੱਕ ਕੰਮ ਤੇ। ਭਾਵੇਂ ਆਪਣੇ ਕੋਲ ਨਾ ਵੀ ਹੋਵੇ, ਕਿਤੇ ਹੋਰ ਕੇ ਕਰਨਾ ਪਵੇ ਜਾ ਕੇ ਕਰਨਾ ਜ਼ਰੂਰ, ਬੰਦੇ ਨੂੰ ਮਨਾ ਨਹੀਂ ਕਰਨਾ, ਜੋ ਮਰਜ਼ੀ ਕਰਨਾ ਪੈ ਜਾਵੇ। ਹਰ ਬੰਦੇ ਨਾਲ ਪਿਆਰ ਨਾਲ ਬੋਲਣਾ, ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੀਤਾ।
ਮੁਲਾਜ਼ਮ ਵੀਰ ਆਏ ਆ ਸਾਡੇ ਹੁਸਨ ਲਾਲ ਜੀ, ਕੇਵਲ ਜੀ, ਰੋਹਿਤ ਜੀ, ਸਾਡੇ ਫੋਰਮੈਨ ਸਾਹਿਬ ਵੀ ਆਏ ਆ, ਦੇਵਰਾਜ ਸਿੰਘ ਜੀ, ਸ਼ਿਬਾ ਜੀ, ਸਾਡੇ ਮਨੀਸ਼ ਜੀ, ਤਿਲਕਰਾਜ ਜਈ ਜੀ, ਵਰਨ ਜੀ, ਸੁਰਿੰਦਰ ਜੀ, ਰਾਮਾ ਜੀ, ਮਹਿੰਦਰ ਜੀ, ਸਾਰੇ ਮੇਰੇ ਵੀਰ ਆਏ ਆ, ਸਾਰਿਆਂ ਦਾ ਇੱਥੇ ਧੰਨਵਾਦ ਹੈ। ਮੇਰੀਆਂ ਭੈਣਾਂ ਵੀ ਆਈਆਂ। ਇੱਕ ਵਾਰੀ ਤਾੜੀ ਮਾਰ ਕੇ ਜ਼ੋਰ ਨਾਲ ਇਜਾਜ਼ਤ ਦਿਓ ਜਰਾ, ਸ਼ੁਰੂ ਕਰੀਏ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਸਰਦਾਰ ਦਲਜੀਤ ਸਿੰਘ ਜੀ ਉਹ ਜਿਹੜੇ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਆਪਾਂ
ਸਭ ਤੋਂ ਪਹਿਲਾਂ ਤਾਂ ਪਰਮ ਪਿਤਾ ਪਰਮੇਸ਼ਵਰ ਦਾ ਧੰਨਵਾਦ ਜੋ ਸਤਿਕਾਰ ਦਿਨ ਦੇਖਣ ਨੂੰ ਮਿਲਿਆ ਜੀ। ਦੂਜੇ ਨੰਬਰ ਤੇ ਮੈਂ ਧੰਨਵਾਦ ਕਰਦਾ ਮਹਾਨ ਬਿਆਸ ਨਦੀ ਦਾ, ਜਿੱਥੇ ਸਾਡਾ ਘਰ ਸਜਿਆ, ਇਹ ਡੈਮ ਬਣਿਆ ਤੇ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਤੇ ਕੰਮ ਕਰਨ ਤੋਂ ਬਾਅਦ ਅੱਜ ਰਿਟਾਇਰਮੈਂਟ ਹੋਈ ਆ।
ਅਹ ਸਾਡੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਮੈਂ ਮੈਨੂੰ ਜੋ ਸਿੱਖਣ ਨੂੰ ਮਿਲਿਆ, ਇੱਕ ਤਾਂ ਇਹ ਮਿੱਠ ਬੋਲੜੇ ਬਹੁਤ ਆ, ਤੁਸੀਂ ਜਿੱਦਾਂ ਮਰਜ਼ੀ ਗੱਲ ਕਰ ਲਓ, ਬਹੁਤ ਇਹਨਾਂ ਨੇ ਨਿਮਰਤਾ ਦੇ ਨਾਲ ਉਹਦਾ ਰਿਪਲਾਈ ਕਰਨਾ। ਦੂਜੇ ਨੰਬਰ ਤੇ ਇਹ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਨਾ ਹੋਵੇ, ਇਹ ਤੁਹਾਨੂੰ ਦੱਸ ਦਿੰਦੇ ਆ ਵੀ ਅੱਜ ਸੰਗਰਾਂਦ ਹੋਈ ਆ। ਇਹ ਹਰ ਸੰਗਰਾਂਦ ਦੇ ਵਿੱਚ ਪ੍ਰਸ਼ਾਦ ਵੰਡਦੇ ਆ ਪੂਰੇ ਕੰਪਲੈਕਸ ਦੇ ਵਿੱਚ। ਬਹੁਤ ਵਧੀਆ ਜੈਸਚਰ ਆ। ਮੈਂ ਤਾਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਸਰ ਤੁਹਾਡਾ ਰਿਟਾਇਰਮੈਂਟ ਆ, ਮੈਂ ਕਿਹਾ ਜੀ ਐਕਸਟੈਂਸ਼ਨ ਕਰ ਲਓ, ਹੁਣ ਪ੍ਰਸ਼ਾਦ ਕੌਣ ਖਿਲਾਊਗਾ? ਸੋ ਐਦਾਂ ਦੀ ਗ੍ਰੇਟ ਸ਼ਖਸੀਅਤ ਹੈ ਜੀ। ਜਿੱਦਾਂ ਇਹਨਾਂ ਦੇ ਪੁਰਾਣੇ ਸਾਥੀ ਆਏ ਆ, ਐਦਾਂ ਪਤਾ ਲੱਗਦਾ ਕਿ ਕਹਿੰਦੇ ਕਿਸੇ ਬੰਦੇ ਨੂੰ ਉਦੋਂ ਪਤਾ ਲੱਗਦਾ ਹੈ ਵੀ ਉਹਦੇ ਦੋਸਤ ਕਿੰਨੇ ਪੁਰਾਣੇ ਨੇ। ਤੇ ਜਿੱਦਾਂ ਇਹਨਾਂ ਦੇ ਇੱਕ ਵਾਰੀ ਕਹੇ ਤੇ ਇਹਨਾਂ ਦੇ ਪੁਰਾਣੇ ਸਾਥੀ ਆਏ ਨੇ। ਅਸੀਂ ਅੱਜ ਇਹ ਆਪਣੀ ਥਰਡ ਇਨਿੰਗ 'ਚ ਐਂਟਰ ਕਰਨ ਜਾ ਰਹੇ ਨੇ। ਥਰਡ ਇਨਿੰਗ, ਜਿੱਦਾਂ ਕਿ ਨੌਕਰੀ ਤੋਂ ਬਾਅਦ ਹੁਣ ਜਿਹੜੀ ਤੀਜੀ ਇਨਿੰਗ ਲਾਈਫ ਸਟਾਰਟ ਹੋਣੀ ਆ। ਅਸੀਂ ਪ੍ਰੇ ਕਰਦੇ ਹਾਂ ਕਿ ਇਹਨਾਂ ਦੀ ਥਰਡ ਇਨਿੰਗ ਬਹੁਤ ਹੀ ਜ਼ਿਆਦਾ ਖੁਸ਼ਮਈ ਤੇ ਹੈਲਥਮਈ ਹੈਲਥੀਫਾਈ ਜਾਵੇ। ਅਤੇ ਇਸ ਦੇ ਨਾਲ ਹੀ ਮੈਂ ਆਪ ਜੀ ਤੋਂ ਇਜਾਜ਼ਤ ਲੈਣਾ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਡਿੰਪਲ ਮੈਡਮ ਜੀ, ਤੁਸੀਂ ਅੱਗੇ ਆ ਜਾਓ। ਤੁਹਾਡੀ ਕਿਤੇ ਹੋ ਜਾਏ ਮਰਲੇ ਦਾ ਇੱਧਰ ਦਾ ਇੱਧਰ ਹੋ ਜਾਵੇ। ਸੋ ਬਹੁਤ ਵਧੀਆ। ਅਹ ਜਦੋਂ ਵੀ ਅਹ ਘਰ ਯਾਦ ਆਉਂਦੀ ਆ ਕਿ ਮੈਂ ਆਰਐਮ ਡਿਵੀਜ਼ਨ ਦੇ ਨਾਲ ਅਹ ਨੌਕਰੀ ਕਰਦਾ ਸੀ, ਅੱਜ ਇਸ ਤਰ੍ਹਾਂ ਇਹ ਇੱਕ ਤੁੱਛ ਜਿਹੀ ਭੇਟ ਆ, ਕੋਈ ਏਡੀ ਮਹਿੰਗੀ ਨਹੀਂ ਆ, ਪਰ ਇਹ ਕੀ ਹੈ, ਯਾਦਗਾਰ ਪਲ ਹੈ ਹਮੇਸ਼ਾ ਰਿਟਾਇਰ ਹੀ। ਹਲੋ ਲਵ you truck ਭਰ ਕੇ ਮਹਿੰਦਰ ਸਿੰਘ ਜੀ ਭਾਈ, ਤੁਹਾਨੂੰ ਜੋਗਿੰਦਰ ਸਿੰਘ ਜੀ ਭਾਈ, ਇੱਕ ਨਾ ਆਣਾ ਵਧੀਆ ਰੱਖੋ। ਜੋਗਿੰਦਰ ਭਾਈ ਭਾਈ ਕਿੱਥੇ?
ਨਾ ਨਾ ਨੂੰ ਬਸ ਬਸ।
ਰਿਸਪੈਕਟਡ ਐਕਸੀਅਨ ਸਾਹਿਬ, ਐਕਸੀਅਨ ਮਕੈਨੀਕਲ, वहाँ यहाँ पर उपस्थित अन्य अ, अधिकारीगण वो दलजीत सिंह जी के सभी अ, आए हुए रिश्तेदारों का स्वागत है। मेरी सर्विस तकरीबन पच्चीस साल की हो गई है और मैं तब से को जानती हूँ और इन पच्चीस सालों में मुझे एक बार भी नहीं कहना पड़ा कि कोई अकाउंट्स का काम लंबित है। तो दलजीत सिंह जी, अगर अगर कोई भी अ, लंबित कार्य होता था तो दलजीत सिंह जी पहले ही बोल देते थे कि मैडम, जी पी एफ बढ़ाना है या घटाना है, यानी कि मेरे पास इन्होंने काम किया है अपनी पूरी सर्विस के दौरान ना। बाकी मैं ज्यादा कुछ ना कहते हुए बस इनकी अच्छी सेहत के लिए कामना करती हूँ और रिटायरमेंट के बाद भी ये ऐसे ही खुश रहे। Thank you.
Thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।